ਵੇਖਾਂ ਕਿਤੇ ਰੌਣਕਾਂ ਲੱਗੀਆਂ ਪਈਆਂ। ਨਾ, ਨਵ ਨਹੀਂ ਖੁਸ਼ ਹੈਗੀ ਓਨੀ।
ਨਾ ਖੁਸ਼ ਵਾ। ਮੈਂ ਆਖਣ ਡਈ ਆ ਵੀ ਸਾਰੇ ਜਣੇ ਵਿਆਹਾਂ ਦੀ ਸ਼ਾਪਿੰਗ ਕਰਨ ਡਏ, ਅਸੀਂ ਸਿਆਲ
ਅਸੀਂ ਸਿਆਲ ਦੀ ਸ਼ਾਪਿੰਗ ਕਰਨ ਡਏ।
ਸ਼ਾਪਿੰਗ ਕਰਨ ਡਏ ਆ। ਆ ਵੇਖ, ਹਾਂ ਨਾ ਚਾਰ ਸੂਟ ਆ ਇਹਨਾਂ ਦੇ ਨਾ, ਐਰਕਾਂ ਟਰੈਕ ਸੂਟ ਲੈ ਕੇ ਦਿੱਤੇ ਆ, ਕਿਉਂਕਿ ਹਰ ਵਾਰੀ ਇਹ ਆਂਦੀਆਂ ਵਾ ਵੀ ਟਰੈਕ ਸੂਟ ਚਾਹੀਦੇ ਆ, ਤੇ ਐਰਕਾਂ ਮੈਂ ਚਾਰ ਟਰੈਕ ਸੂਟ ਲੈ ਲਏ ਆਈ।
ਦੋਵਾਂ ਦੇ ਇੱਕ ਇੱਕ?
ਦੋਵਾਂ ਦੇ ਦੋ ਦੋ।
ਦੋ ਦੋ।
ਤੇ ਹੁਣ ਮੇਚਾ ਇੱਕੋ ਹੀ ਆ, ਭਾਵੇਂ ਵੰਡ ਕੇ ਜਿਹੜਾ ਮਰਜ਼ੀ ਰੰਗ ਪਾ ਲੈਣਾ। ਇੱਕ ਗੋਲਡਨ ਕਲਰ, ਇੱਕ ਬਲੈਕ ਤੇ ਦੋ ਕਲਰ ਆ ਜੀ।
ਨਵ ਨੇ ਪਤਾ ਨਹੀਂ ਆ ਕੀ ਪਾਇਆ ਹੋਊਗਾ। ਮੰਨਤ, ਕੀ ਹੈ?
ਪਤਾ ਨਹੀਂ ਕੀ।
ਹੋਊਗਾ।
ਇਹ ਮੰਨਤ ਨੇ ਹੈਪੀ ਬਰਥਡੇ ਤੇ ਗਿਫਟ ਦਿੱਤੀ ਸੀ ਨਵ ਨੂੰ, ਆਹ ਸ਼ਰਟ।
ਹੈਪੀ ਬਰਥਡੇ ਦਾ ਗਿਫਟ ਵੇਖ ਲਓ ਮੰਨਤ ਵੱਲੋਂ।
ਉਹਦਾ ਪਸੰਦ ਵਾ ਤਾਂ ਕਰੇ। ਆਹ ਸ਼ਰਟਾਂ ਦਾ ਰੰਗ ਵੇਖ ਲੈ, ਇੱਕ ਇੱਕ ਦੋਵਾਂ ਦੀ ਲੈ ਤੀ, ਜਿਹਦਾ ਜਿਹਨੂੰ ਰੰਗ ਪਸੰਦ ਹੋਏਗਾ।
ਕਿੰਨਾ ਚਾਅ, ਕਿਹਨੂੰ ਕਿਹਨੂੰ ਚਾਅ ਵਾ ਲੀੜਿਆਂ ਦਾ? ਤੈਨੂੰ ਚਾਅ ਹੈਗਾ?
ਸ਼ਰਾਜ ਨੇ ਆਪਣਾ ਕੱਢ ਲਿਆ ਵੱਖਰਾ ਹੀ। ਸ਼ਰਾਜ, ਪਾ ਕੇ ਦੱਸ ਤੂੰ ਵੀ। ਪਾ ਕੇ ਦੱਸ। ਆ ਵੀ ਦੋਵਾਂ ਦੀ ਇੱਕ ਇੱਕ ਵਾ, ਮਤਲਬ ਕਿ ਮੇਚਾ ਸੇਮ ਹੀ ਆ ਦੋਵਾਂ ਦਾ, ਜਿਹੜਾ ਜਿਹਦਾ ਜੀ ਕਰੇਗਾ ਉਹ ਪਾ ਲੈਣਗੀਆਂ।
ਚਲ।
ਠੀਕ ਆ ਨਾ?
ਉਹ ਮਨ ਦਾ ਟੌਰ ਵੱਜ ਗਿਆ। ਇੱਕ ਟਰੈਕ ਸੂਟ ਆ।
ਇਹ ਟਰੈਕ ਸੂਟ ਪੂਰੇ।
ਕਿਆ ਬਾਤ ਹੈ, ਫੱਬ ਗਏ ਰੰਗ।
ਸ਼ਰਾਜ ਵਿਚਾਰੇ ਨੂੰ ਇੱਕੋ ਹੀ ਮਿਲਿਆ ਕਿਉਂਕਿ ਇਹਦੇ ਮੇਚੇ ਦਾ ਨਹੀਂ ਮਿਲਣ ਡਿਆ ਤੇ ਇਸ ਕਰਕੇ ਇਹਦਾ ਇੱਕੋ ਜਿਹਾ ਲਿਆਂਦਾ ਵਾ, ਇਹਨੂੰ ਫਿਰ ਬਾਅਦ ਚ ਫੇਰ ਲੈ ਕੇ ਦੇਵਾਂਗੇ।
ਬਲੈਕ ਕਲਰ ਆਲਵੇਜ਼ ਕਾਲਾ ਰੰਗ ਸੋਹਣਾ ਲੱਗਦਾ ਹਨਾ?
ਕਾਲਾ ਰੰਗ ਸੋਹਣਾ ਲੱਗਦਾ, ਸਾਡੇ ਸਾਰਿਆਂ ਦਾ ਕਾਲਾ ਹੀ ਫੇਵਰੇਟ ਹੁੰਦਾ ਨਾ ਹਰ ਇੱਕ ਦਾ।
ਨਹੀਂ, ਇਹ ਸਾਂਝੇ ਲੀੜੇ ਸਾਰਿਆਂ ਦੇ?
ਆ ਇਹਨਾਂ ਦੇ ਆ, ਤੁਹਾਨੂੰ ਚੇਤਾ ਭੁੱਲ ਗਿਆ ਵਾ?
ਨਹੀਂ ਨਹੀਂ, ਉਹ ਚੰਗੇ ਚੰਗੇ ਉਹਨੇ ਚੁਣ ਲਏ ਮੰਨਤ ਨੇ ਤੇ ਉਹ ਦੂਜੀ ਉਦੋਂ ਵੇਖੀ ਜਾਣ ਡਈ ਆ, ਨੱਕ ਚਾੜ੍ਹੀ ਜਾਣ ਡਈ।
ਮੈਂ ਕਿਹਾ ਵੀ ਚਾਰੇ ਇੱਕੋ ਮੇਚੇ ਆ, ਜਿੱਦਾਂ ਮਰਜ਼ੀ ਵੀ ਪਾਈ ਜਾਣ, ਭਾਵੇਂ ਉਹ ਪਾਏ ਤੇ ਭਾਵੇਂ ਉਹ ਪਾਏ।
ਨਾ, ਗੱਲ ਨਹੀਂ ਬਣਦੀ।
ਨਾ, ਤੈਨੂੰ ਜਿਹੜਾ ਕਲਰ ਪਸੰਦ ਆ ਕਿ ਉਹ ਬਲੂ ਵਾਲਾ? ਹਾਂ, ਪਸੰਦ ਆ।
ਉਹ ਵਿਚਾਰੀ ਹੁਣ ਕੀ ਕਹੇ?
ਚੱਲ ਠੀਕ ਹੈ। ਨਹੀਂ ਨਹੀਂ, ਜਿਹੜਾ ਪਸੰਦ ਆ ਪੁੱਤ ਦੋਵਾਂ ਚੋਂ ਭਾਵੇਂ।
ਉਹਨੇ ਚੁੱਕ ਲਿਆ ਵਾ।
ਆਹ ਤੇ ਮੈਂ ਦੇਖੀ ਵੀ ਨਹੀਂ ਆ।
ਇੱਕ ਵਾਰੀ ਉਹ ਪਾ ਲੇਗੀ, ਇੱਕ ਵਾਰੀ ਉਹ ਪਾ ਲੇਗੀ, ਦੂਜੀ ਵਾਰੀ ਉਹ ਪਾ ਲੇਗੀ, ਫਿਰ ਉਹ ਪਾ ਲੇਗੀ ਇਦਾਂ। ਤੇ ਆ ਇੱਕ ਹੋਰ ਜੇ ਤੁਹਾਡਾ, ਤੁਸੀਂ ਤਾਂ ਅਜੇ ਕੁਛ ਵੇਖਿਆ ਹੀ ਨਹੀਂ।
ਵਿਖਾ ਲਓ ਨਾ। ਉਹ ਚਾਚੀ ਵੀ ਰਹੀ ਵੇਖਣ ਨੂੰ ਤੇਰਾ ਕੋ ਕੀ ਆਂਦੀ, ਵਿਖਾ ਲੈਣਾ ਵਾ। ਚਾਚੀ ਆ ਜਾਓ।
ਐਰਕਾ ਰੀਝਾਂ ਪੂਰੀਆਂ ਕਰਤੀਆਂ, ਐਰਕਾ ਰੀਝਾਂ ਪੂਰੀਆਂ ਕੀਤੀਆਂ।
ਅੱਛਾ, ਆਹ ਵਾਲੀ ਜੈਕਟ ਜੀ।
ਆ ਜਿਹੜੀਆਂ ਵਾ ਇਹ ਜਰਸੀਆਂ ਲਿਆਂਦੀਆਂ, ਉਹ ਜਿਹੜੀ ਕੀ ਇਹਨੂੰ ਬੋਲਦੇ, ਹੁੱਡੀ। ਇਹ ਵੀ ਚਾਰ ਹੁੱਡੀਆਂ, ਦੋ ਦੀਆਂ ਦੋ ਦੀਆਂ ਵਾ, ਪਰ ਹੈ ਸਾਈਜ਼ ਦੋਵਾਂ ਦੇ ਸੇਮ ਆ, ਮਤਲਬ ਕਿ ਜਿਹੜਾ ਮਰਜ਼ੀ ਪਾ ਸਕਦੀ ਆ।
ਉਹੋ ਹੀ।
ਕੋਈ ਵੀ ਨਹੀਂ ਆ ਚਾਚੀ, ਆ ਬਲੈਕ, ਕਰੀਮ ਆ, ਗੋਲਡਨ ਆ, ਕਾਫੀ ਰੰਗ, ਇਹਨਾਂ ਚ ਕਿਹੜਾ ਮਾੜਾ ਈ?
ਉਹੀ ਗੱਲ ਮੈਂ ਕਹਿਣ ਡਿਆ ਵੀ ਇਹ ਉਹ ਚੰਗੇ ਚੰਗੇ ਰੰਗ ਇਹਨੇ ਚੁਣ ਲਏ ਆ ਤੇ ਉਹ ਵਿਚਾਰੀ ਉਮਰ ਕੁੰਦੀ ਹੈ ਨਹੀਂ ਐ।
ਵਾਈਟ ਮੇਰੇ ਆ।
ਤੇ ਵੇਖਿਆ ਹੀ, ਬਲੈਕ ਵੀ ਚੁਣ ਲਏ ਤੇ ਵਾਈਟ ਜਿਹੜੇ ਸੋਹਣੇ ਚੁਣ ਲਏ, ਉਹਨੂੰ ਦੇ ਦਿੱਤੇ ਘਸਮਿਆਲੇ।
ਆਹ ਕਾਫੀ ਕਲਰ ਕਿੱਡਾ ਸੋਹਣਾ।
ਲੈ ਲੈ।
ਗੋਲਡਨ ਕਲਰ ਕਿੱਡਾ ਸੋਹਣਾ ਨਾ।
ਉਹਨੂੰ ਪੁੱਛ ਕੇ ਹੁਣ ਰਵਾ ਦਾਂ, ਗੱਲ ਕਰ 1 ਮਿੰਟ ਚ।
ਨਹੀਂ।
1 ਮਿੰਟ ਲੱਗਣਾ
ਰੋਣਾ ਨਹੀਂ ਆ, ਮੇਰੀ ਗੱਲ ਸੁਣੋ। ਹਾਂ। ਆ ਨਾ ਪਜਾਮੇ ਚਾਰ ਲਿਆਂਦੇ, ਦੋ ਤੇਰੇ, ਦੋ ਤੇਰੇ। ਮੰਨਤ, ਅੱਗੇ ਪਾ ਕੇ।
ਮੰਨਤ ਚੱਲ, 1, 2, 3, ਉਠਾ ਲਈਏ।
ਪੈਣ ਉੱਡ ਗਏ ਵੈਸੇ।
ਉਹ ਵੀ ਵੇਖਿਆ ਬਲੈਕ।
ਆ ਮੈਂ ਲਿਆਂਦੇ ਆ ਨਵ ਲਈ।
ਬਲੈਕ।
ਇੱਕ ਮਿੰਟ ਨਵ, ਆ ਮੰਨਤ, ਆ ਤੇ ਆ ਨਵ ਲਈ ਲਿਆਂਦੇ ਕਿਉਂਕਿ ਇਹ ਥੋੜੇ ਪਤਲੇ ਪਸੰਦ ਕਰਦੀ ਤੇ ਆਹ ਤੇਰੇ ਗਰਮ।
ਕਿਉਂ, ਤੈਨੂੰ ਮੈਂ ਕੀ ਕਿਹਾ ਸੀ?
ਬਲੈਕ। ਇੱਕ ਆ, ਜੇ ਹੁਣ ਪਸੰਦ ਆਏਗਾ ਠੀਕ ਆ, ਪਾ ਕੇ ਵੇਖ ਲਓ, ਨਹੀਂ ਤੇ ਚੇਂਜ ਹੋ ਜਾਣੇ ਜੇ ਹੁਣੇ ਹੁਣੇ।
ਇਹ ਪਲੇਠੀ ਦੀ ਆ ਨਾ, ਤਾਂ ਕਰਕੇ ਇਹਦਾ ਲਿਹਾਜ਼ ਕਰਦੇ ਆ। ਵਿਤਕਰਾ, ਵਿਤਕਰਾ ਕਰਦੀ।
ਮੇਰੀ ਧੀ ਹੈ, ਮੇਰੀ ਧੀ।
ਮੈਂ ਐ ਕਰਕੇ ਲੜਾਈ ਨਾ ਪਵਾ ਦੇਣੀ ਹੁਣ।
ਚੰਗੇ ਚੰਗੇ ਉਹਨੂੰ ਦੇ ਦਿੱਤੇ ਤੇ ਜਿਹੜੇ ਵਿਚਾਰੇ ਉਹ ਜਿਹੇ ਨਾ ਨਾਮ ਨੂੰ ਆਂਦੀ
ਮੈਂ ਵਿਤਕਰਾ ਨਹੀਂ ਕੀਤਾ, ਮੈਂ ਸਾਰਿਆਂ ਦਾ ਇੱਕ ਸਾਈਜ਼ ਲਿਆਂਦਾ ਵਾ, ਜਿਹੜਾ ਜਿੰਨੇ ਪਾਉਣਾ ਹੋਏਗਾ। XL size ਵਾ ਉਹਦਾ ਵੀ ਤੇ ਉਹਦਾ ਵੀ ਸੇਮ।
ਨਾਮ ਜਿਹੜੇ ਉਹ ਉਹ ਤੂੰ ਫੜ, ਜਿਹੜੇ ਤੂੰ ਫੜੇ ਨੇ ਉਹਨੂੰ ਦੇ।
ਸਾਰੇ ਰੱਖ ਲਾ। ਹਾਂ, ਖਾਂਦੇ ਵਾਰਾ ਇਹਨੇ ਵਾਲਾ ਕਿੰਨਾ ਕੁ ਪਿਆਰ ਆ।
ਹਾਂ।
ਨਾ ਭਾਈ ਚਾਰੇ ਰੱਖ ਲੈ, ਮੰਨਤ ਕਹਿ ਮੇਰੇ ਕੀ ਮੇਰੀ ਭੈਣ ਤਾਂ ਮੇਰੀ ਜਾਨ ਕੁਰਬਾਨ ਆ ਨਾ, ਭਾਈ ਸਾਰੇ ਕਹਿੰਦੇ।
ਕਹਿ ਵਾਲਾ ਐਨ ਕਹਿ ਵਾਲਾ। ਕੀ ਹੈ, ਕੀ ਹੈ ਮੇਰੀ ਭੈਣ?
ਸਾਰੇ ਸੂਟ।
ਹੈ?
ਸਾਰੇ ਸੂਟ ਉਹਦੇ।
ਜਾਨ ਕਦੇ ਵੀ ਨਹੀਂ ਕਰ ਸਕਦੀ ਇਹ।
ਲੈ, ਜਦੋਂ ਸੂਟ ਹੀ ਦੇ ਤਾ ਫਿਰ ਜਾਨ ਵਿਚਾਰੀ ਨੇ ਲੈ ਕੇ ਕੀ ਕਰਨੀ?
ਮਾਂ ਵੱਲ ਵੇਖ, ਬਦੋ ਬਦੀ ਕੱਪੜੇ ਪਾਉਂਦੇ ਵਿੱਚ ਉਧਰੋਂ।
ਮਿੰਟ ਮੰਡੀ ਉਹ ਲੈ ਪਾ ਕੇ ਵੀ ਆ ਗਿਆ ਜੀ।
ਆਇਓ ਟਾਵਰ ਦੇ ਆਇਓ।
ਜੁੱਤੀ ਵੀ ਨਵੀਂ।
ਇੱਥੇ ਰੱਖ।
ਆਹੋ, ਜੁੱਤੀ ਵੀ ਨਾਲ ਹੀ ਕੱਢ ਲਈ।
ਸਿਆਲ ਦੀ ਤਿਆਰੀ ਹੋ ਗਈ ਹੈ।
ਇੱਕ ਵੱਡੀ ਦਾ ਕੋਚ ਏ।
ਹਾਂ, ਸਿਆਲ ਦੀ ਤਿਆਰੀ ਹੋ ਗਈ ਸਾਰਿਆਂ ਦੀ।
ਇਹ ਟਰੈਕ ਸੂਟ ਪਾ ਕੇ ਦੱਸੋ ਭਲਾ। ਹੋਰ ਕੀ ਸੀ?
ਬਸ ਇਹੋ ਕੁਝ ਹੀ ਹੈ।
ਵਿੱਚ ਲੋਕੀ ਗਏ ਤੇ ਪਾਪਾ ਦੇ ਨਹੀਂ ਵੇਖੇ?
ਪਾਪਾ ਦੇ ਕੋਈ ਗੱਲ ਨਹੀਂ, ਪਾਪਾ ਨੇ ਪਾ ਹੀ ਲੈਣੇ।
ਲੈਂਦੇ, ਮੈਂ ਹਰ ਵਾਰੀ ਆਂਦੇ ਆ, ਆਪਣੀ ਸ਼ਾਪਿੰਗ ਕਰ ਲੈਂਦੇ, ਪਾਪਾ ਵਿਚਾਰੇ ਰਹਿ ਜਾਂਦੇ ਆ। ਆਹੀ ਪਾਪਾ ਦੇ।
ਮੇਰੇ ਵੀ ਇੰਨੇ ਪਾ ਲੈਣੇ ਮੰਤ ਨੇ।
ਨਹੀਂ, ਤੁਹਾਡਾ ਵੱਡਾ ਸਾਈਜ਼ ਆ, ਤੁਹਾਡਾ ਡਬਲ ਐਕਸ ਤੇ ਇਹਨਾਂ ਦਾ
ਨਾ ਉਹਨਾਂ ਵਾਲਾ ਪਰਲਾ ਬਲੂ ਜਿਹਾ ਨਾ ਪ੍ਰਿੰਟ ਵਾਲਾ, ਉਹ ਪਾ ਕੇ ਦੱਸ ਮੈਨੂੰ।
ਕਿਹੜਾ ਆੜਾ?
ਨਹੀਂ ਨਹੀਂ।
ਨਹੀਂ, ਆਹ ਪਾਪਾ ਦੇ ਆ।
ਉਹ ਦੂਜਾ।
ਉਹ ਤਾਂ ਉਹ ਦੂਜਾ ਜਿਹੜਾ ਪ੍ਰਿੰਟ ਹੈ।
ਆਹ ਚਾਰ ਪਾਪਾ ਦੇ ਈ।
ਨਾ ਉਹ ਪਾ ਤੂੰ ਭਲਾ।
ਇਹ ਇੱਥੇ ਪਿਆ ਸੀ ਇੱਕ ਬਲੂ ਜਿਹਾ।
ਆਹ ਬਲੈਕ ਆ ਸੁਨੀਲ ਦਾ।
ਉਹ ਥੱਲੇ ਸਾਰਿਆਂ ਤੋਂ ਆੜਾ।
ਹਾਂ, ਨਾ ਪਾ ਪਾ।
ਇਹ ਸੋਹਣਾ ਲੱਗਣਾ ਇਹਨੂੰ। ਇਹ ਮੰਤ ਨੇ ਕੱਢਿਆ ਸੀ। ਮੰਤ ਦੀ ਜਾਨ ਤੇ ਬਣੀ ਆਵੇ ਵੀ ਜੇ ਇਹਨੂੰ ਆ ਗਿਆ।
ਪਾ ਤੂੰ ਭਲਾ ਪਾ।
ਤੇ ਸਾਈਜ਼ ਇੱਕੋ ਹੀ ਆ ਦੋਵਾਂ ਦੇ।
ਹਾਂ।
ਸਾਈਜ਼ ਇੱਕੋ ਹੀ ਦੋਵਾਂ ਦੇ। ਮੈਨੂੰ ਤਾਂ ਆਹ ਪਸੰਦ ਆ।
ਇੱਥੇ ਰੱਖ।
ਬੜੇ ਖੁੱਲੇ ਆ।
ਪਤੰਗਾਂ ਦਾ ਸੀਜ਼ਨ ਆ ਗਿਆ।
ਆਈ ਆ ਗਏ ਜੋ। ਆਹ ਖੁੱਲੇ ਡੁੱਲੇ ਠੀਕ ਆ ਸਗੋਂ ਨਾ, ਕਿਉਂਕਿ ਥੱਲੇ ਦੀ ਕੋਈ ਗਰਮ ਚੀਜ਼ ਪਾਉਣੀ ਹੋਏਗੀ ਨਾ।
ਚੱਲ ਨਾ ਵਾ, ਬਣ ਗਈ ਗੱਲ। ਚਾਚੀ ਨੇ ਪਵਾ ਦਿੱਤੀ ਬਦੋ ਬਦੀ।
ਨਹੀਂ, ਸੋਹਣੀ ਆ, ਘਰ ਖੁੱਲੀ ਡੁੱਲੀ ਵਧੀਆ ਲੱਗਦੀ ਆ।
ਉਹ ਮੰਤ ਤੂੰ ਉਹ ਦੂਜੀ ਪਾ।
ਉਹਨੇ ਉਹ ਪਾ ਲਈ ਆ।
ਛੇਤੀ ਕਰੀਮ ਮਲ ਲਈ ਹੈ, ਤੂੰ ਇੱਧਰ ਆ ਕੇ ਹੱਥ ਮਾਰ ਲੈ।
ਨਹੀਂ ਨਾ, ਤੈਨੂੰ ਸੋਹਣਾ ਲੱਗਾ।
ਨਹੀਂ, ਮੈਂ ਸੂਟ ਤਾਂ ਹੀ ਮੈਂ ਇੱਕੋ ਸਾਈਜ਼ ਦੇ ਲਿਆਂਦੇ ਆ, ਦੋਵਾਂ ਨੂੰ ਬਰਾਬਰ ਹੀ ਆਏ ਨੇ ਆ। ਇਹਨੂੰ ਉਦਾਂ ਉੱਚੇ ਹੋ ਜਾਂਦੇ ਸੀ ਤੇ ਮੈਂ ਕਿਹਾ ਵੰਡ ਕੇ ਪਾ ਪੂ ਲੈਣਗੀਆਂ।
ਹੱਸਣ ਡਏ ਆ ਸੋਹਣੇ ਸ਼ਿਵ ਕੋਲ।
ਆਹ ਤੇ ਸ਼ਿਵ ਕੋਲ ਲਿਆਂਦੇ ਆ ਤੇ ਦੋ ਚਾਰ ਪਜਾਮੇ ਉਹਦੇ ਕੋਲ ਲਿਆਂਦੇ ਆ। ਕੀ ਭੀਖਣ ਭੀਖਮ।
ਪਿੱਖਣ ਮੈਂ।
ਭੀਖਣ।
ਚਲੋ, ਕੰਮ ਹੋ ਗਿਆ ਸਿਆਲ ਦਾ ਵੀ।
ਸਿਆਲ ਦਾ ਕੰਮ ਹੋ ਗਿਆ, ਹੁਣ ਸ਼ਰਾਜ ਦੇ ਰਹਿ ਗਏ ਆ ਦੋ ਤਿੰਨ ਸੂਟ, ਇਹਨਾਂ ਦੇ ਕੰਮ ਹੋ ਗਏ। ਅਜੇ ਮੁੱਕ ਕਿੱਥੇ ਗਿਆ? ਅਜੇ ਤੇ ਸ਼ਾਪਿੰਗ ਸ਼ੁਰੂ ਹੋਈ ਆ ਸਿਆਲ ਦੀ, ਇਹ ਤੋਂ ਬਾਅਦ ਵਿੱਚ ਸ਼ੁਰੂ ਹੋਣੀ ਆ ਵਿਆਹ ਦੀ। ਅਜੇ ਵਿਆਹ ਦੀ ਸ਼ਾਪਿੰਗ ਹੋਣੀ ਆ।
ਟੈਗ ਲਾਉਣ ਡਈ ਆ।
ਪਹਿਲਾਂ ਚੰਗੀ ਤਰ੍ਹਾਂ ਚੈੱਕ ਕਰ ਲਓ, ਟੈਗ ਲਾ ਕੇ ਮੁੜ ਕੇ ਵਾਪਸ ਵੀ ਨਹੀਂ ਜਾਣਾ।
ਪੂਰੇ ਆ ਗਏ।
ਚੱਲ ਕੰਮ ਹੋ ਗਿਆ।
ਠੀਕ ਆ, ਚੱਲ ਆਹੋ ਹੀ ਵੱਡੀ ਟੈਨਸ਼ਨ ਹੀ ਠੰਡ ਦੇ ਵਿੱਚ ਆਂਦੀਆਂ ਸੀ, ਕੱਪੜੇ ਲਿਆ ਦੋ, ਸਿਆਲ ਦੇ ਕੱਪੜੇ ਲਿਆ ਦੋ। ਹੁਣ ਇਹ ਇੱਕ ਵਾਰੀ ਲੈ ਆਂਦੇ ਆ।
ਇਧਰ ਤੋਂ ਦੇਖੋ।
ਸੋਹਣੇ ਲੱਗਣ ਡੇ ਆ ਨਾ।
ਦਾ ਨਾਰਥ ਫੇਸ ਵਧੀਆ ਚੱਲਦੇ ਅੱਜ ਕੱਲ੍ਹ ਇਹੋ ਹੀ।
ਮੈਂ ਵੀ ਲੈਂਦੇ ਆਪਣੇ ਸਿਆਲ ਦੇ ਦੋ ਸੂਟ ਉਦੋਂ ਜਿੱਦਣ ਮਸ਼ੀਨ ਲੈਣ ਗਈ ਸੀ ਤੁਹਾਡੇ ਨਾਲ। ਮੈਂ ਕਿਹਾ ਮੇਰੇ ਵੀ ਆ ਗਏ ਦੋ ਸੂਟ ਸਿਆਲ ਦੇ, ਇਹਨਾਂ ਦੇ ਵੀ ਦੋ ਦੋ ਸੂਟ, ਇਹਨਾਂ ਦੇ ਸਗੋਂ ਵੱਧ ਹੀ ਆ ਗਏ ਆ। ਐਰਕਾਂ ਪਾਪਾ ਦੇ ਵੀ ਆ ਗਏ ਆ।
ਸਾਰਿਆਂ ਦੇ ਆ ਗਏ ਕਿ?
ਸ਼ੈਰੀ ਰਹਿ ਗਿਆ, ਸ਼ੈਰੀ ਦਾ ਇੱਕੋ ਸੂਟ ਆਇਆ ਵਿਚਾਰੇ ਦਾ, ਉਹਦੇ ਦੋ ਤਿੰਨ ਹੋਰ ਲਿਆਵਾਂਗੇ।
ਚਲੋ ਕੋਈ ਨਹੀਂ।
ਆਹੋ, ਬਾਕੀ ਹੁਣ ਇਹ ਆ ਵੀ ਵਿਆਹ ਦੀ ਸ਼ਾਪਿੰਗ ਕਰਾਂਗੇ ਬਾਅਦ ਵਿੱਚ, ਤੇ ਅਜੇ ਹੁਣ ਸਿਆਲ ਦੀ ਸ਼ਾਪਿੰਗ ਕੀਤੀ ਆ।
ਸੋਹਣੇ ਆ, ਆ ਵੀ ਪਾ ਕੇ ਵੇਖ ਲਾ ਪਾਉਣਾ ਤੇ।
ਨਹੀਂ, ਇਹ ਨਹੀਂ ਆਉਣਾ ਇਹਨੂੰ, ਇਹ ਜ਼ਿਆਦਾ ਵੱਡਾ ਵਾ, XXL ਵਾ, ਇਹਦਾ XL ਆ।
ਵੱਡਾ ਨੰਬਰ ਹੈ। ਮੈਂ ਕਹਿਣਾ ਸੀ ਪਹਿਲਾਂ ਕਿੱਦਾਂ ਦਾ ਸਮਾਂ ਆ ਗਿਆ ਵਾ। ਪਹਿਲਾਂ ਨਾ ਜਦੋਂ ਅਸੀਂ ਜਾਣਾ ਕਿਤੇ ਵਿਆਹ ਸ਼ਾਦੀ ਤੇ ਵਰਦੀਆਂ ਦਾ ਜਾਂ ਚੱਲ ਜਾਂਦਾ, ਜਦੋਂ ਵਿਆਹ ਜਾਣਾ ਕਿਤੇ, ਉਹ ਤੁਹਾਡੇ ਨਾਲ ਵੀ ਸਾਰਿਆਂ ਨਾਲ ਜ਼ਰੂਰ ਇਹ ਗੱਲ ਹੁੰਦੀ ਹੋਊਗੀ ਵੀ ਘਰੋਂ ਅਸੀਂ ਜਾਣਾ ਲੈਣ ਡਰੈਸ ਵਿਆਹ ਵਾਸਤੇ ਤੇ ਇੱਕ ਜਾਂ ਦੋ ਨੰਬਰ ਜਿਹੜੀ ਆ ਵੱਡੀ ਲਿਆਉਣੀ ਹਮੇਸ਼ਾ ਹੀ, ਤੇ ਆਖਣਾ ਵੀ ਬਥੇਰਾ ਆਖਣਾ ਵੀ ਲੰਮੀ ਆ ਜਾਂ ਖੁੱਲੀ ਆ, ਹਨਾ, ਇਦਾਂ ਕਹਿਣਾ ਵੀ ਮੈਂ ਪੈਂਟ ਲੰਮੀ ਆ ਜੀ, ਇਹ ਨਹੀਂ ਵਾਰਾ ਖਾਂਦੀ, ਤੇ ਉਹਨਾਂ ਆਖਣਾ ਅਗਲੇ ਸਾਲ ਕੰਮ ਆ ਜੂਗੀ, ਵੀ ਅਗਲੇ ਸਾਲ ਹੀ ਪੈ ਜੂਗੀ।
ਵੱਡੀ ਲੈ ਕੇ ਆਉਣੀ, ਅਗਲੇ ਸਾਲ ਕੰਮ ਆਊ।
ਮਤਲਬ ਇਦਾਂ ਦਾ ਟਾਈਮ ਹੁੰਦਾ ਸੀ ਵੀ ਵਿਆਹ ਹੁਣ ਵੇਖਣਾ ਵਾ 10 ਦਿਨਾਂ ਨੂੰ, ਪਰ ਸੋਚਣਾ ਅਗਲੇ ਸਾਲ ਤੱਕ, ਕਿਉਂਕਿ ਸਿਚੁਏਸ਼ਨ ਇਦਾਂ ਦੀਆਂ ਹੁੰਦੀਆਂ ਸੀਗੀਆਂ, ਘਰਾਂ 'ਚ ਪੈਸਾ ਲੱਭਦਾ ਨਹੀਂ ਹੁੰਦਾ।
ਅਗਲੇ ਤੇ ਇਦਾਂ ਹੀ
ਇਦਾਂ ਦਾ ਹਿਸਾਬ ਕਿਤਾਬ ਹੁੰਦਾ। ਤੁਹਾਡੇ ਸਾਰਿਆਂ ਨੇ ਇਹ ਗੱਲ ਜ਼ਰੂਰ ਵਾਪਰੀ ਹੋਣੀ ਹੈ ਤੇ ਅੱਜ ਵੀ ਕਈਆਂ ਦੇ ਹਾਲਾਤ ਉਦਾਂ ਦੇ ਹੀ ਆ ਵੀ ਚਲੋ ਇਹੋ ਸੋਚ ਕੇ ਲਈਦਾ ਵੀ ਵੱਡੀ ਆ, ਵੱਡੀ ਚੀਜ਼ ਆ ਗਈ, ਚਲੋ ਮਾਸਾ ਲੰਬਾ ਵਾ ਕਮੀਜ਼, ਬਾਂਹ ਮਾਸਾ ਲੰਬੀ ਆ ਜਾਂ ਕਮੀਜ਼ ਖੁੱਲੀ ਆ ਤੇ ਚੱਲ ਅਗਲੀ ਵਾਰ ਜਿਹੜੀ ਆ ਉਹ ਕੰਮ ਆ ਜੂਗੀ, ਅਗਲੇ ਸਾਲ ਵੀ ਪੈ ਜੂਗੀ। ਹਮੇਸ਼ਾ ਚੀਜ਼ੇ ਬੂਟ ਲੈਣੇ ਆ, ਸਕੂਲ ਦੀ ਵਰਦੀ ਲੈਣੀ ਆ, ਕੁਛ ਵੀ ਆ, ਤੇ ਹਮੇਸ਼ਾ ਖੁੱਲੀ ਕਰਕੇ ਵੇਖਣਾ ਵਾ ਵੀ ਮਾਸਾ ਗੈਪ ਹੋਏ ਵਿੱਚ ਤਾਂ ਕਿ ਅਗਲੇ ਸਾਲ ਤੱਕ ਇਹ ਚੱਲ ਜੇ।
ਮੈਂ ਕੀਤਾ ਨਾ ਪਿਛਲੀ ਵਾਰੀ ਜਦੋਂ ਮਨਦੀਪ ਦਾ ਵਿਆਹ ਸੀ ਨਾ, ਸ਼ਰਾਜ ਦੀ ਪੈਂਟ ਲੱਲੀ ਕਾਲੇ ਰੰਗ ਦੀ, ਉਹ ਥੋੜੀ ਜਿਹੀ ਵੱਡੀ ਸੀ, ਮੈਂ ਕਿਹਾ ਚੱਲ ਅਗਲੇ ਸਾਲ ਆ ਜਾਊਗੀ। ਉਹ ਪਿਛਲੀ ਵਾਰੀ ਰੋਲ ਖੋਲ ਕੇ ਵਿਚਾਰੇ ਨੇ ਉਹ ਵੇਖ ਲਿਆ ਵਿਆਹ, ਐਰਕਾ ਪਾ ਕੇ ਵੇਖਣ ਦੀ ਤੇ ਐਰਕਾ ਜੇ ਵੀ ਵੱਡੀ।
ਉਹ ਮੈਂ ਹਿਸਾਬ ਲਾਉਣ ਡਿਆ ਵੀ ਕਿੱਦਾਂ ਦਾ ਕਿਹੋ ਜਿਹੇ ਸਮੇਂ ਹੁੰਦੇ ਸੀ ਹਨਾ, ਹਰੇਕ ਦੇ ਸਮੇਂ ਉਹ ਆਏ ਆ ਤੇ ਅੱਜ ਜਿਹੜਾ ਜ਼ਮਾਨਾ ਬਦਲ ਗਿਆ।
ਉਹ ਹੁਣ
ਅੱਜ ਜਿਹੜੇ ਨਿਆਣੇ ਵੀ ਕੁਝ ਇਦਾਂ ਕਰਦੇ ਆ ਵੀ ਨਹੀਂ, ਮਿੱਚ ਦੀ ਚਾਹੀਦੀ ਪੂਰੀ ਚੀਜ਼ ਤੇ ਇਹੋ ਪਾਉਣੀ। ਪਹਿਲਾਂ ਆਂਢ ਗੁਆਂਢ ਤੋਂ ਕੱਪੜੇ ਮੰਗ ਕੇ ਵੀ ਵਿਆਹ ਵੇਖਣੇ, ਚੇਤਾ ਜਦੋਂ ਤੈਨੂੰ ਵੀ ਪੈਂਟ ਮੰਗ ਲੈਣੀ ਜਾਂ ਬੂਟ ਕਿਸੇ ਨੇ ਲਿਆਂਦੇ ਹੋਣੇ ਤੇ ਮੰਗ ਕੇ ਤੇ ਵਿਆਹ ਵੇਖ ਆਉਣਾ, ਕਿਤੇ ਵਾਂਢੇ ਜਾਣਾ ਤਾਂ ਵੀ ਮੰਗ ਕੇ ਲੈ ਜਾਣਾ, ਲੀੜਾ ਪਾ ਕੇ ਲੈ ਜਾਣਾ।
ਆਹੋ ਚੇਤਾ ਆਏ।
ਪਰ ਅੱਜ ਕੱਲ੍ਹ ਉਹ ਰਿਵਾਜ ਹੀ ਖਤਮ ਹੋ ਗਏ ਆ।
ਪਹਿਲਾਂ ਪਹਿਲਾ ਸਮਾਂ ਹੋਰ ਸੀ, ਪਹਿਲਾਂ ਤਾਂ ਇੱਕ ਦੂਜੇ ਦੀਆਂ ਟੁੰਬਾਂ ਵੀ ਮੰਗ ਕੇ ਲੈ ਜਾਂਦੇ ਹੁੰਦੇ ਸੀ ਹਨਾ, ਚੇਤਾ ਨਾ ਇੱਕ ਦੂਜੇ ਦੀਆਂ ਟੁੰਬਾਂ ਮੰਗ ਕੇ ਲੈ ਜਾਂਦੇ ਹੁੰਦੇ ਸੀ ਵੀ ਆਪਣੀਆਂ ਵਾਲੀਆਂ ਜਾਂ ਚੂੜੀਆਂ ਦੇ ਉਹ ਵਿਆਹ ਵੇਖਣਾ।
ਆਹੋ, ਇਹ ਵੀ ਗੱਲ ਹੈਗੀ, ਚਾਚੀ ਚੱਲ ਗਈ। ਹੂੰ
ਅੱਜ ਕੱਲ ਤੇ ਕੱਪੜਾ ਨਹੀਂ ਇੱਕ ਦੂਜੇ ਨੂੰ ਮੰਗਣ ਦਾ ਸਮਾਂ ਵੀ ਬਾਈ ਚਾਂਸ ਕੁਛ ਵੱਧ ਘੱਟ ਹੋ ਜੇ ਤੇ।
ਆਹੋ, ਭਰੋਸੇ ਜੇ ਉਹ ਖਤਮ ਹੋ ਗਏ ਆ ਨਾ ਦੁਨੀਆ ਤੇ, ਮਤਲਬ ਪਤਾ ਨਹੀਂ ਕੀ ਮੈਂ ਕਿਹਦੇ ਬਾਰੇ ਕੀ ਕਹਾਂ, ਕੋਈ ਸਮਝ ਨਹੀਂ ਹੈਗੀ, ਪਰ ਉਹ ਸਮਾਂ ਜਿਹੜਾ ਵਾਕਈ ਬੜਾ ਵਧੀਆ ਸੀਗਾ।
ਹਾਂਜੀ। ਭਰੋਸੇ ਤੇ ਗੱਲ ਵੱਖਰੀ ਆ, ਇਹ ਵੀ ਹੋ ਗਿਆ ਵਾ ਵੀ ਕੋਈ ਮੰਗਣ ਚ ਰਾਜੀ ਵੀ ਨਹੀਂ ਆ, ਮਤਲਬ ਕਿ ਕਿਸੇ ਦਾ ਕੱਪੜਾ ਮੰਗ ਕੇ ਆਉਂ ਵੀ ਜਿੱਦਾਂ ਆਖਣਾ ਵੀ ਨਹੀਂ ਅਸੀਂ ਆਪਣਾ ਹੀ ਖਰੀਦੀਏ।
ਹੂੰ ਅੱਜ ਵੀ ਜਿੱਦਾਂ ਕੋਈ ਲੀੜੇ ਨਵੇਂ ਹੀ ਆ ਕਿਸੇ ਦੇ ਹਨਾ, ਵੀ ਚਲੋ ਕੰਮ ਕਾਰ ਇਦਾਂ ਦੇ ਹੁੰਦੇ ਆ ਵੀ ਆਖੀ ਦਾ ਵੀ ਚੱਲ ਲੈ ਲੈ ਲਓ ਆਂਢ ਗੁਆਂਢ ਜਾਂ ਕਿਸੇ ਨੂੰ ਦਈਏ, ਤਾਂ ਅਗਲਾ ਆਂਦਾ ਵੀ ਪਤਾ ਨਹੀਂ ਵਰਤ ਕੇ ਮੈਨੂੰ ਲੀੜੇ ਦੇਣ ਡਏ ਆ।
ਹੂੰ
ਕੁਝ ਇਦਾਂ ਦਾ ਸਿਸਟਮ ਹੋ ਗਿਆ ਵਾ ਹਨਾ, ਪਰਿਵਾਰਾਂ ਵਿੱਚ ਫਰਕ ਪੈਂਦਾ ਪੈਂਦਾ ਕਿੰਨਾ ਫਰਕ ਪੈ ਗਿਆ। ਅੱਵਲ ਤੇ ਨਿਆਣੇ ਵੀ ਨਹੀਂ ਮੰਨਦੇ ਹੈਗੇ, ਨਵੀਂ ਚੀਜ਼ ਲੈ ਕੇ ਹੀ ਖੁਸ਼ ਵਾ, ਕੰਪੀਟੀਸ਼ਨ ਵੱਧ ਗਏ ਆ। ਤੇ ਪਰ ਪਹਿਲੇ ਸਮੇਂ ਯਾਦ ਆਉਂਦੇ ਆ ਵੀ ਕਿੱਦਾਂ ਦੇ ਟਾਈਮ ਹੁੰਦੇ ਵੀ ਵਿਆਹ 10 ਦਿਨਾਂ ਨੂੰ ਆ ਤੇ ਸੋਚਣਾ ਅਗਲੇ ਸਾਲ ਤੱਕ ਵੀ ਇਹ ਅਗਲੇ ਸਾਲ ਵੀ ਚੀਜ਼ ਕੰਮ ਆ ਜਾਊਗੀ। ਤੇ ਅੱਜ ਤੇ ਆਂਦੇ ਵੀ ਮੇਚਾ ਅੱਜ ਦਾ ਹੀ ਚਾਹੀਦਾ ਵਾ, ਤੇ ਇੱਕੋ ਵਾਰੀ ਇੱਕ ਸੂਟ ਇੱਕ ਵਿਆਹ 'ਚ ਹੀ ਪੈਣਾ ਚਾਹੀਦਾ ਵਾ, ਬਾਅਦ 'ਚ ਨਹੀਂ ਪੈਣਾ ਚਾਹੀਦਾ। ਉਹ ਸਮਾਂ ਜਿਹੜਾ ਸਾਰਾ ਕੁਝ ਬਦਲ ਗਿਆ ਵਾ।
ਚਲੋ ਬਾਕੀ ਨਵ ਫਿਰ ਵਧੀਆ ਲੱਗੇ ਕੱਪੜੇ ਸਾਰੇ?
ਬਾਕੀ ਚਲੋ ਸਮੇਂ ਦੇ ਨਾਲ ਬਦਲਣਾ ਵੀ ਪੈਂਦਾ ਵਾ, ਇਹ ਵੀ ਗੱਲ ਹੈਗੀ ਆ। ਵਿੱਚ ਸੇਲ ਲਾਈ ਹੁੰਦੀ ਜਿੱਦਾਂ।
ਪਸੰਦ ਆ ਗਏ ਨਾ? ਪਸੰਦ ਆ ਗਏ? Thank you ਕਹਿੰਦੇ ਬੋਲਿਆ ਹੀ ਨਹੀਂ ਇੱਕ ਵਾਰੀ ਵੀ, ਨਾ ਮੰਮਾ ਨੂੰ ਨਾ ਪਾਪਾ ਨੂੰ, ਜਿਨ੍ਹਾਂ ਨੇ ਇੰਨੀ ਖੇਚਲ ਨਾਲ ਲਿਆ ਕੇ ਦਿੱਤੇ।
Thank you so much.
ਉਹ ਨਹੀਂ ਕਹਿਣਾ।
ਹੈਂ, ਕਿੱਦਾਂ?
Thank you.
Thank you. ਪਸੰਦ ਆਏ ਸਾਰੇ ਕੱਪੜੇ?
ਹਾਂਜੀ।
ਉਹ
ਤੇਰੀ ਪਸੰਦ ਇਹੋ ਇੱਛਾ ਸੀ ਨਾ ਤੇਰੀ ਤੇ ਐਰਕਾਂ ਦੀ ਵੀ ਮੈਂ ਐਰਕਾਂ ਸੂਟ ਗਰਮ ਕੋਈ ਨਹੀਂ ਲੈਣਾ, ਮੈਂ ਜਰਸੀਆਂ ਲੈਣੀਆਂ, ਟਰੈਕ ਸੂਟ ਲੈਣੇ ਆ ਤੇ ਜਿਹੜੀਆਂ ਹੁੱਡੀਆਂ ਵਾ ਇਹ ਲੈਣੀਆਂ।
ਨਾ ਵਾ ਤੇਰੇ ਵਾਸਤੇ ਆ ਥੋੜੇ ਜਿਹੇ ਲਾਈਟ,
ਤੇ ਨਵ ਤੇ ਪਾਉਂਦੀ ਵੀ ਪਹਿਲਾਂ ਪਜਾਮੇ ਹੀ ਆ ਵਾਲੇ, ਇਹਨੂੰ ਤਾਂ ਪਹਿਲਾਂ ਹੀ ਸ਼ੌਂਕ ਸੀ ਇਹਨਾਂ ਦਾ
ਥੋੜੇ ਥੋੜੇ ਲਾਈਟ। ਚਲੋ ਦੱਸਿਓ ਕਿੰਨਾ ਕਿੰਨਾ ਨੇ ਲੈਂਦੇ ਆ ਸਿਆਲ ਵਾਸਤੇ, ਨਿਆਣਿਆਂ ਵਾਸਤੇ ਕੱਪੜੇ, ਦੱਸਿਓ ਤੁਸੀਂ ਵੀ।
ਸਿਆਲ ਵਾਸਤੇ।
ਅਸੀਂ ਉਦੋਂ ਦਾ ਲਾ ਲਿਆਏ, ਇਹਨਾਂ ਨੂੰ ਨਾਲ ਨਹੀਂ ਲੈ ਕੇ ਗਏ ਤੇ ਇਹਨਾਂ ਵਾਸਤੇ ਸਰਪ੍ਰਾਈਜ਼ ਰੱਖਿਆ ਵੀ ਚੱਲ ਦੋਵਾਂ ਨੂੰ ਦੋ ਦੋ ਸੂਟ ਲੈ ਦਿੱਤੇ ਆ।
ਹਾਂ, ਮੇਚੇ ਦਾ ਤੇ ਪਤਾ ਸੀ ਵੀ ਕਿਹੜਾ ਮੇਚਾ ਆਉਣਾ, ਫਿਰ ਆਪ ਹੀ ਇਹਨਾਂ ਨੂੰ ਲੈ ਕੇ ਦੇ ਦਿੱਤੇ ਵੀ ਚੱਲ।
ਸਿਆਲ ਲੰਘ ਜਾਂਦਾ। ਮਨ ਤਾਂ ਮੇਰਾ ਮੇਚਾ ਇੱਕ ਹੀ ਥੋੜੇ ਫਰਕ ਆ ਨਾ,
ਨਹੀਂ ਨਹੀਂ, ਇਹਨਾਂ ਦਾ ਐਕਸਲ, ਤੁਹਾਡਾ ਡਬਲ ਐਕਸਲ।
ਮੇਰਾ ਡਬਲ ਆ, ਥੋੜਾ ਫਰਕ, ਇੱਕ ਨੰਬਰ ਘੱਟ ਲੈ ਲਈਦਾ ਵਾ, ਪਾ ਕੇ ਵੇਖ ਲਈਦਾ।
ਹਾਂਜੀ,
ਚਲੋ ਚਲੋ ਚੰਗਾ ਜੀ, ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ।
ਬਾਕੀ ਚਲੋ ਸਤਿ ਸ੍ਰੀ ਅਕਾਲ ਜੀ ਸਾਰਿਆਂ ਜਾਣਿਆਂ ਨੂੰ। ਦੱਸਿਓ ਵੀ ਕਿੰਨੇ ਕਿੰਨੇ ਸਿਆਲ ਦੇ ਕੱਪੜਿਆਂ ਦੀ ਸ਼ਾਪਿੰਗ ਕਰ ਲਈ ਆ।